ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਜੋ ਅਸੀਂ ਸੋਚਦੇ ਆ ਨਾ, ਜ਼ਿੰਦਗੀ ਉਹ ਹੁੰਦੀ ਨਹੀਂ। ਅਸਲ 'ਚ ਸਾਡੇ ਨਾਲ ਜੋ ਹੁੰਦਾ ਏ ਨਾ, ਉਹ ਜ਼ਿੰਦਗੀ ਹੁੰਦੀ ਆ। ਤੁਸੀਂ ਸਮਝ ਗਏ? ਮਤਲਬ ਜੋ ਸਾਡੇ ਸੋਚਣ ਨਾਲ ਚੱਲਦਾ, ਅੱਛਾ ਸੋਚਣ ਨਾਲ ਤੇ ਵੈਸੇ ਕੁਛ ਹੁੰਦਾ ਹੀ ਨਹੀਂ ਹੈ, ਜਿੰਨਾ ਮਰਜ਼ੀ ਸੋਚੀ ਜਾਓ। ਲੰਬੀਆਂ ਲੰਬੀਆਂ ਪਲੈਨਿੰਗਾਂ ਜੋ ਨੇ ਨਾ, ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ 'ਚ ਬਹੁਤੇ ਲੋਕਾਂ ਦੀਆਂ ਸਕਸੈਸ ਹੁੰਦੀਆਂ ਨੇ। ਮੈਂ ਤਾਂ ਇੱਥੋਂ ਤੱਕ ਦੇਖਿਆ ਕਿ ਕੁਛ ਸੋਚ ਕੇ ਕੋਈ ਚੀਜ਼ ਰੱਖ ਦਿਓ, ਲੈ ਉਹ ਉਸਦੇ ਕੰਮ ਆਉਂਦੀ ਨਹੀਂ। ਇਹ ਸੱਚਾਈ ਆ। ਜਿੱਦਾਂ ਹੁਣ ਮੰਨ ਲਓ ਕਿ ਤੁਸੀਂ ਪੈਸੇ ਕੱਢ ਕੇ ਰੱਖਤੇ ਕਿ ਆਹ ਆਹ ਚੀਜ਼ ਲਈ ਆ, ਲੈ ਉਹ ਚੀਜ਼ ਲਈ ਵਰਤੇ ਗਏ ਤਾਂ ਕਿ ਉਹ। ਇਹ ਸੱਚਾਈ ਆ, ਕਿਉਂਕਿ ਐਨਰਜੀ ਜਿਹੜੀ ਹੈ ਨਾ, ਕੁਦਰਤ ਜਿਹੜੀ ਹੈ, ਉਹਨੂੰ ਤੁਸੀਂ ਚੈਲੰਜ ਨਹੀਂ ਕਰ ਸਕਦੇ, ਉਹਨੂੰ ਤੁਸੀਂ ਬਿਲਕੁਲ ਵੀ ਬੈਲੈਂਸ ਨਹੀਂ ਕਰ ਸਕਦੇ, ਕਿਉਂਕਿ ਕੁਦਰਤ ਨੇ ਆਪਣੇ ਆਪ ਨੂੰ ਬੈਲੈਂਸ ਕੀਤਾ ਹੋਇਆ। ਤੇ ਸਾਡੇ ਸੋਚਣ ਨਾਲ ਕੀ ਹੋਣਾ? ਕੱਖ ਵੀ ਨਹੀਂ। ਸਾਡੇ ਸੋਚਣ ਨਾਲ ਜੇ ਕੁਛ ਨਹੀਂ ਹੋਣਾ, ਤੇ ਫਿਰ ਸੋਚ ਸੋਚ ਕੇ ਅਸੀਂ ਆਪਣੇ ਦਿਮਾਗ ਨੂੰ ਚਿੰਤਾਵਾਂ ਦੇ ਦੇ ਕੇ ਇਸ ਸਰੀਰ ਨੂੰ ਰੋਗ ਲਾ ਬੈਠੇ ਹਾਂ। ਉਹ ਇੱਕ ਗਾਣਾ ਮੈਂ ਤੁਹਾਡੇ ਨਾਲ ਬੜਾ ਵਧੀਆ ਪਹਿਲਾਂ ਇੱਕ ਵਾਰ ਡਿਸਕਸ ਕੀਤਾ ਸੀ, ਇੱਕ ਨਵੀਂ ਜਿਹਾ ਗਾਣਾ ਆਇਆ ਸੀ ਸਤਿੰਦਰ ਸਰਤਾਜ ਦਾ, ਕਹਿੰਦੇ ਐ ਨਾ ਲੱਗੇ ਊਈਂ ਗਵਾਏ ਵੇਲੇ ਨੀ, ਜਿੰਨੀ ਮਿਲ ਗਈ ਵਾਰੀ ਓਨਾ ਖੇਲੇ ਵੀ। ਮਤਲਬ ਜਿੰਨੀ ਕੁ ਕੁਦਰਤ ਨੇ ਉਮਰ ਦਿੱਤੀ ਹੈ, ਓਨਾ ਕੁ ਇਹ ਜ਼ਿੰਦਗੀ ਦਾ ਖੇਡ ਖੇਡਣ ਲਈ ਦਿੱਤੀ ਹੈ। ਚਲੋ ਜ਼ਰੂਰੀ ਹੁੰਦੇ ਪੈਸੇ ਧੇਲੇ ਵੀ, ਪਰ ਜਿੰਨੀ ਮਿਲ ਜੇ ਵਾਰੀ ਓਨਾ ਖੇਲੇ ਵੀ। ਵਾਰੀ ਆਪੋ ਆਪਣੀ ਹੈ। ਮੁਸੀਬਤਾਂ, ਪਰੇਸ਼ਾਨੀਆਂ, ਜ਼ਿੰਦਗੀ ਦਾ ਦੂਜਾ ਨਾਂ ਹੀ ਅਸਲ 'ਚ ਪਰੇਸ਼ਾਨੀ ਹੈ। ਪਰ ਜੇ ਅਸੀਂ ਸਿਰਫ ਤੇ ਸਿਰਫ ਪਰੇਸ਼ਾਨੀਆਂ ਦਾ ਜਾਪ ਕਰਾਂਗੇ ਤਾਂ ਫਿਰ ਕੀ ਕਰਾਂਗੇ? ਕਿਉਂਕਿ ਸੋਚਣ ਨਾਲ ਸੋਚਣ ਨਾਲ ਸੋਚਣ ਨਾਲ ਅਸੀਂ ਰੋਗੀ ਬਣ ਜਾਂਦੇ ਹਾਂ, ਤੇ ਕਰਮ ਤੇ ਕੰਮ ਤੇ ਜੋ ਚੀਜ਼ਾਂ ਅਸੀਂ ਸੋਚੀਆਂ ਹੁੰਦੀਆਂ ਨੇ, ਜਦੋਂ ਹੁੰਦੀਆਂ ਨਹੀਂ ਤਾਂ ਫਿਰ ਉਹ ਸਾਡੀ ਸਫੋਕੇਸ਼ਨ ਦਾ ਕਾਰਨ ਬਣਦੀਆਂ ਨੇ। ਕਿਸੇ ਨੂੰ ਬਹੁਤ ਗੁੱਸਾ ਆ ਰਿਹਾ ਏ, ਕੋਈ ਕਿਸੇ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਪੇਸ਼ ਕਰ ਰਿਹਾ, ਤਾਂ ਉਹਦੇ ਤੇ ਤਰਸ ਖਾਓ, ਕਿਉਂਕਿ ਉਹ ਗੁੱਸਾ ਅਸਲ ਦੇ ਵਿੱਚ ਤੁਹਾਡੇ ਤੇ ਨਹੀਂ ਹੈ, ਉਹ ਉਹਦਾ ਆਪਣੀ ਜ਼ਿੰਦਗੀ ਵਿੱਚ ਨਾ ਕਾਮਯਾਬੀ ਦਾ ਹੋਣਾ ਅਸਲ 'ਚ ਉਹ ਗੁੱਸਾ ਹੈ। ਨਾ ਕਾਮਯਾਬ ਹੋਣਾ ਹੀ ਉਸਦਾ ਉਹ, ਜੋ ਇਨਸਾਨ ਕਾਮਯਾਬ ਨੇ ਨਾ, ਉਹ ਇਨਸਾਨ ਕਾਮਯਾਬ ਮਤਲਬ ਕਿ ਜਿਨ੍ਹਾਂ ਦੇ ਮਨ ਦੀਆਂ ਹੋ ਚੁੱਕੀਆਂ ਨੇ, ਜੋ ਆਪਣੇ ਮਨ ਦੀ ਕਰਦੇ ਆ, ਆਪਣੇ ਦਿਮਾਗ ਤੇ ਆਪਣੇ ਮਨ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਚਿਹਰੇ ਤੇ ਸਮਾਈਲ ਆ। ਜੋ ਲੋਕ ਤੁਹਾਨੂੰ ਗੱਲ ਗੱਲ ਤੇ ਭੜਕਦੇ ਆ, ਜਾਂ ਕੁਛ ਤੁਸੀਂ ਕਿਸੇ ਨੂੰ ਬਸ ਮੈਂ ਕਹਿੰਦੀ ਹਾਂ ਮਾੜੀ ਜਿਹੀ ਗੱਲ ਕਹਿ ਦਿਓ ਤੇ ਅਗਲਾ ਆਪਣੇ ਕੱਪੜਿਆਂ ਤੋਂ ਬਾਹਰ ਹੋ ਰਿਹਾ, ਤਾਂ ਤੁਸੀਂ ਸੋਚੋ ਕਿ ਉਹ ਉਹਦਾ ਉਹਦਾ ਕਸੂਰ ਨਹੀਂ ਹੈ। ਕਿਸੇ ਨੇ ਬੜੀ ਵਧੀਆ ਗੱਲ ਮੈਨੂੰ ਦੱਸੀ ਫੋਨ ਤੇ ਹੀ, ਜੇ ਉਹ ਵੀ ਸੁਣਦੇ ਹੋਣਗੇ ਸ਼ਾਇਦ ਮੇਰੀ ਵੀਡੀਓ, ਤਾਂ ਉਹਨਾਂ ਨੇ ਕਿਹਾ ਕਿ ਦੇਖੋ ਜੀ, ਜਿਹਦੇ ਕੋਲ ਜੋ ਹੋਊਗਾ ਉਹ ਤੁਹਾਨੂੰ ਉਹੀ ਦਊਗਾ, ਹੈ ਨਾ। ਹਰ ਕਿਸੇ ਦੀ ਆਪਣੀ ਆਪਣੀ ਨੇਚਰ ਹੈ। ਕਿਸੇ ਨੇ ਕਮੈਂਟ ਕੀਤਾ ਕਿ ਮੈਡਮ ਥੋੜ੍ਹਾ ਰਿਊਡ ਬੋਲਦੇ ਆ। ਓਕੇ, ਮੈਂ ਰਿਊਡ ਹੋ ਸਕਦਾ ਮੈਂ ਥੋੜ੍ਹਾ ਸਖਤ ਬੋਲਦੀ ਹੋਵਾਂ, ਹਾਂ ਸਖਤ ਬੋਲਦੇ ਆ, ਹੋ ਸਕਦਾ ਮੈਂ ਸਖਤ ਬੋਲਦੀ ਹੋਵਾਂ, ਪਰ ਉਹ ਮੇਰੀ ਨੇਚਰ ਆ, ਉਹ ਮੇਰਾ ਸੁਭਾਅ ਹੈ, ਮੇਰਾ ਗੁੱਸਾ ਨਹੀਂ ਹੈ, ਮੇਰਾ ਹੱਕ ਹੈ। ਮੈਂ ਬੜੇ ਹੱਕ ਨਾਲ ਹਰ ਕਿਸੇ ਨਾਲ ਗੱਲ ਕਰਦੀ ਹਾਂ, ਬਈ ਤੂੰ ਆਹ ਕਰ ਲਾ, ਆਹ ਤੁਸੀਂ ਕਰ ਲਓ, ਕਿਉਂਕਿ ਤੁਹਾਡਾ ਆਹ ਚੀਜ਼ ਇੱਦਾਂ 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 ਨਾ ਹੋਵੇ, ਤੁਹਾਡਾ ਨੁਕਸਾਨ ਨਾ ਹੋਵੇ। ਤਾਂ ਉਹ ਜਿਨ੍ਹਾਂ ਦੇ ਜਾਂ ਫੋਨ ਆਇਆ ਨਾ, ਉਹ ਕਹਿ ਰਹੇ ਸੀ ਕਿ ਕਿਸੇ ਨੇ ਕਿਹਾ ਕਿ ਕੋਈ, ਬੜੀ ਵਧੀਆ ਉਹਨਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਕੋਈ ਮਹਾਤਮਾ ਬੁੱਧ ਜੀ ਪਤਾ ਨਹੀਂ ਗਏ ਕਿਤੇ ਕਿਸੇ ਪਿੰਡ ਦੇ ਵਿੱਚ, ਉਹ ਕਹਿੰਦੇ ਮੈਨੂੰ ਕਹਿੰਦੇ ਤੁਸੀਂ ਗੱਲ ਸੁਣੋ, ਮੈਂ ਕਿਹਾ ਹਾਂਜੀ। ਅਤੇ ਕਹਿੰਦੇ ਉਹ ਕਿਤੇ ਗਏ ਅਤੇ ਉਹ ਜਦੋਂ ਉੱਥੇ ਪਹੁੰਚੇ ਤਾਂ ਉਹ ਬੜੇ ਲੋਕ ਪਰੇਸ਼ਾਨ, ਕਿਉਂਕਿ ਇੱਕ ਗੱਲ ਤਾਂ ਤੁਸੀਂ ਜਾਣਦੇ ਹੋ, ਸਾਰਿਆਂ ਨੂੰ ਪਤਾ ਏ ਕਿ ਜਿਹਦੇ ਕੋਲ ਜੋ ਹੈ ਉਹੀ ਨਾ ਦੂਜੇ ਨੂੰ ਦਊਗਾ। ਤਾਂ ਇਹੀ ਗੱਲ ਉਹ ਕਹਿੰਦੇ ਵੀ ਜੋ ਜੁੱਤੀਆਂ ਦਾ ਹਾਰ ਪਾ ਤਾ ਉਹਦੇ ਗਲ 'ਚ ਕਿ ਇਹ ਐਵੇਂ ਭਿਕਸ਼ੂ ਬਣਿਆ, ਇਹ ਐਵੇਂ ਲੋਕਾਂ ਨੂੰ ਕਰੀ ਜਾਂਦਾ ਕਿ ਕੁਛ ਨਹੀਂ ਗਾ, ਇੱਥੇ ਨਹੀਂ ਗਾ, ਉੱਥੇ ਨਹੀਂ ਗਾ, ਇਹ ਲੋਕਾਂ ਨੂੰ ਜਿਊਣ ਨਹੀਂ ਦਿੰਦਾ, ਅਤੇ ਮੁੰਡੇ ਜਾ ਕੇ ਇਹਦੇ ਨਾਲ ਰਲਦੇ ਆ ਬੱਚੇ। ਤਾਂ ਉਹਨਾਂ ਨੇ ਕੀ ਕੀਤਾ, ਇੱਕ ਜੁੱਤੀਆਂ ਦਾ ਹਾਰ ਉਹਦੇ ਪਾਇਆ ਵੀ ਸਾਡੇ ਪਿੰਡ 'ਚ ਤੇਰੇ ਲਈ ਜਗ੍ਹਾ ਨਹੀਂ। ਅਤੇ ਉਹ ਬੜਾ ਖੁਸ਼ ਹੋਇਆ, ਕਹਿੰਦੇ ਉਹ ਜਿਹਦੇ ਜੁੱਤੀਆਂ ਦਾ ਹਾਰ ਪਾਇਆ ਪਤਾ ਨਹੀਂ ਕੌਣ ਸੀ, ਅਤੇ ਉਹਨੂੰ ਕਹਿੰਦੇ ਵੀ ਉਹ ਖੁਸ਼ ਹੋ ਗਿਆ ਕਿ ਕਹਿੰਦਾ ਵਾਹ ਮੇਰੀ ਤਾਂ ਜੁੱਤੀ ਟੁੱਟ ਗਈ ਸੀ ਅਤੇ ਤੁਸੀਂ ਮੈਨੂੰ ਜੁੱਤੀਆਂ ਦੇਤੀਆਂ, ਮੈਂ ਤਾਂ ਇੱਕ ਮੰਗੀ ਸੀ ਅਤੇ ਤੁਸੀਂ ਤਿੰਨ ਚਾਰ ਦੇਤੀਆਂ, ਵਾਹ ਰੱਬਾ ਤੇਰੇ ਸ਼ੁਕਰ, ਤੇਰਾ ਤੇਰਾ ਬੜਾ ਹੀ ਸ਼ੁਕਰ ਆ, ਵੇਖ ਲੈ ਇੱਕ ਜੁੱਤੀ ਟੁੱਟ ਗਈ ਸੀ। ਅਤੇ ਉਹਨੇ ਜਿਹੜੇ ਜੁੱਤੀਆਂ ਸੀਗੀਆਂ ਜਿਹੜੇ ਉਹਨਾਂ ਦੇ ਹਾਰ ਪਾਉਣ ਲੱਗੇ, ਉਹਨੇ ਜੁੱਤੀਆਂ ਖੁਸ਼ੀ ਨਾਲ ਫੜੀਆਂ, ਉਹਦੇ 'ਚੋਂ ਅਲੱਗ ਕੀਤੀਆਂ ਅਤੇ ਆਪਣੀਆਂ ਪਾਈਆਂ ਅਤੇ ਬਾਕੀ ਪਾਈਆਂ ਥੈਲੇ 'ਚ, ਅਤੇ ਕਹਿੰਦੇ ਤੁਰ ਪਿਆ। ਅਤੇ ਦੂਜੇ ਨੂੰ ਕਹਿੰਦੇ ਵੀ ਬੇਸ਼ਰਮਾ ਤੈਨੂੰ ਤਾਂ ਇਹ ਜੁੱਤੀਆਂ ਦਾ ਹਾਰ ਪਾਇਆ ਏ ਅਤੇ ਤੈਨੂੰ ਉਹ ਸ਼ਰਮ ਹੀ ਨਹੀਂ ਆਈ ਅਤੇ ਤੂੰ ਖੁਸ਼ ਹੋ ਰਿਹਾ। ਕਹਿੰਦੇ ਉਹ ਅੱਗੋਂ ਕਹਿੰਦਾ ਜਿਹਦੇ ਹਾਰ ਪਾਇਆ ਸੀ, ਪਤਾ ਨਹੀਂ ਉਹ ਕੌਣ ਸੀ, ਪਤਾ ਨਹੀਂ ਮਹਾਤਮਾ ਬੁੱਧ ਜੀ ਦੀ ਗੱਲ ਕਰ ਰਹੇ ਸੀ ਉਹ ਅਤੇ ਪਤਾ ਨਹੀਂ ਕੋਈ ਹੋਰ ਸੀ, ਅਤੇ ਉਹ ਅੱਗੋਂ ਕਹਿੰਦਾ ਵੀ ਜਿਹਦੇ ਕੋਲ ਜੋ ਹੋਊਗਾ ਉਹ ਹੀ ਦਊਗਾ ਨਾ, ਜਿਨ੍ਹਾਂ ਕੋਲ ਜੋ ਹੈ ਉਹਨੇ ਉਹੀ ਦੇਣਾ, ਇਹਨਾਂ ਕੋਲ ਜੁੱਤੀਆਂ ਹੀ ਸੀਗੀਆਂ, ਇਹਨਾਂ ਨੇ ਮੈਨੂੰ ਜੁੱਤੀਆਂ ਦੇ ਦਿੱਤੀਆਂ। ਅੱਗੇ ਜਾਵਾਂਗੇ ਜੋ ਜੋ ਮਿਲਦਾ, ਜਿਹਦੇ ਜਿਹਦੇ ਅੰਦਰ ਜੋ ਜੋ ਭਰਿਆ ਹੈ ਨਾ ਉਹ ਤੁਹਾਨੂੰ ਉਹੀ ਦੇਵੇਗਾ। ਜਿਹਦੇ ਅੰਦਰ ਪਿਆਰ ਭਰਿਆ ਉਹ ਹਮੇਸ਼ਾ ਤੁਹਾਨੂੰ ਪਿਆਰ ਨਾਲ ਗੱਲ ਕਰੂਗਾ, ਜਿਹਦੇ ਅੰਦਰ ਆਪਣਾਪਨ ਭਰਿਆ ਉਹ ਹਮੇਸ਼ਾ ਤੁਹਾਡੇ ਨਾਲ ਆਪਣੇਪਨ 'ਚ ਗੱਲ ਕਰੂਗਾ, ਜਿਹਦਾ ਜਿਸ ਤਰ੍ਹਾਂ ਦਾ ਸਟਾਈਲ ਕੁਦਰਤ ਨੇ ਦਿੱਤਾ ਉਹ ਉਸੇ ਤਰ੍ਹਾਂ ਕਰੂਗਾ। ਅਤੇ ਕਈ ਲੋਕ ਤੁਹਾਨੂੰ ਟੁੱਟ ਕੇ ਪੈ ਜਾਂਦੇ ਆ ਕਿ ਤੁਸੀਂ ਚੀਜ਼ ਹੀ ਕੀ ਹੋ, ਅਸੀਂ ਜੀ ਐਂ ਜੀ ਐਂ ਜੀ ਐਂ। ਦੇਖੋ ਦੇਖੋ ਆ ਜਦੋਂ ਜਦੋਂ ਤੁਸੀਂ ਜਿਸ ਟੋਨ ਨਾਲ ਦੂਜੇ ਨਾਲ ਗੱਲ ਕਰਦੇ ਹੋ, ਅਗਲਾ ਉਸੇ ਟੋਨ ਨਾਲ ਤੁਹਾਨੂੰ ਜਵਾਬ ਦੇਵੇ ਨਾ, ਤਾਂ ਫਿਰ ਤੁਹਾਨੂੰ ਬੁਰਾ ਲੱਗਦਾ। ਅਤੇ ਜੇ ਜਿਸ ਟੋਨ ਨਾਲ ਤੁਸੀਂ ਗੱਲ ਕਰੋਗੇ ਤਾਂ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਸਾਹਮਣੇ ਵਾਲਾ ਆਪਣੀ ਟੋਨ ਚੋਂਜ ਚੇਂਜ ਕਰਕੇ ਗੱਲ ਕਰੇ? ਨਾ ਕਰੋ ਨਾ ਅਗਲੇ ਨਾਲ ਤਰੀਕੇ ਗੱਲ। ਜਿੱਦਾਂ ਹੁਣ ਕਿਸੇ ਨੂੰ ਕਹੋ ਜੀ, ਕਈ ਵਾਰੀ ਕੋਈ ਪੁੱਛਦਾ ਕਿ ਫੀਸ ਕਿੰਨੀ ਆ ਜੀ, ਇੰਨੀ, ਲੁੱਟ ਮਚਾਈ ਆ। ਦੇਖੋ ਤੁਹਾਨੂੰ ਤੁਹਾਡੇ ਲਈ ਉਹ ਔਖਾ ਹੈ ਅਤੇ ਠੀਕ ਆ, ਹੈ ਨਾ। ਤੁਸੀਂ ਤੁਸੀਂ ਇਹ ਇਹ ਕਿਵੇਂ ਡਿਸਾਈਡ ਕਰ ਸਕਦੇ ਹੋ ਅਗਲੇ ਨੇ ਲੁੱਟ ਮਚਾਈ ਤਾਂ ਠੀਕ ਹੈ, ਅਗਲੇ ਨੇ ਮਚਾਈ ਆ, ਤੁਸੀਂ ਨਾ ਲੁੱਟੇ ਜਾਓ। ਇੱਕ ਗੱਲ ਆ, ਅਗਲੇ ਨੇ ਲੁੱਟ ਮਚਾਈ ਹੈ ਤਾਂ ਲੁੱਟੀ ਰੱਖੇ। ਦੁਨੀਆ ਹਰ ਕਿਸੇ ਲਈ ਇੱਕੋ ਜਿਹੀ ਥੋੜ੍ਹਾ ਹੀ ਹੈ। ਜਿੱਥੇ ਜੋ ਜਿੱਦਾਂ ਜਿਵੇਂ ਆ, ਅਗਲੇ ਨੂੰ ਕਹੋ ਭਾਈ ਠੀਕ ਹੈ, it's okay, ਤੂੰ ਉੱਦਾਂ ਹੀ ਸਹੀ ਅਤੇ ਸਾਡੇ ਲਈ ਨਹੀਂ ਤੂੰ ਬਣਿਆ ਅਤੇ ਸਤਿ ਸ੍ਰੀ ਅਕਾਲ।
ਪਰ ਉਹ ਗੱਲ ਹੈ ਕਿ ਜ਼ਿੰਦਗੀ, ਗੱਲ ਆਪਾਂ ਜਿਹੜੀ ਸ਼ੁਰੂ ਕੀਤੀ ਸੀਗੀ, ਆਪਾਂ ਆਪਣੇ ਪਰਸਨਲ 'ਚ ਲੈ ਗਏ ਕਿ ਅਸੀਂ ਜੋ ਸੋਚਦੇ ਹਾਂ ਉਹ ਜ਼ਿੰਦਗੀ ਨਹੀਂ ਹੈ। ਅਸਲ ਦੇ ਵਿੱਚ ਜੋ ਸਾਡੇ ਨਾਲ ਹੋ ਰਿਹਾ ਹੁੰਦਾ ਉਹ ਜ਼ਿੰਦਗੀ ਹੈ, ਅਤੇ ਜੋ ਹੋ ਰਿਹਾ ਹੁੰਦਾ ਉਹਨੂੰ ਸਿਰਫ ਕਿਉਂ, ਕਿਉਂਕਿ ਉਹ ਸਾਡੇ ਨਾਲ ਹੋ ਰਿਹਾ ਹੁੰਦਾ ਅਤੇ ਅਸੀਂ ਹੀ ਉਸ ਨੂੰ ਸਹੀ ਕਰ ਸਕਦੇ ਹਾਂ। ਅਤੇ ਤੁਸੀਂ ਬੜੇ ਹੀ ਵਧੀਆ ਇਨਸਾਨ ਹੋ, ਇਹ ਆਪਣੇ ਆਪ ਨੂੰ ਐਨਰਜੀ ਰੋਜ਼ ਦਿਓ ਕਿ ਅਸੀਂ ਬਹੁਤ ਵਧੀਆ, ਕਿਉਂਕਿ ਪਰਮਾਤਮਾ ਦੀ ਬਣਾਈ ਚੀਜ਼ ਕਦੇ ਖਰਾਬ ਹੋ ਹੀ ਨਹੀਂ ਸਕਦੀ ਅਤੇ ਅਸੀਂ ਖਰਾਬ ਕਿੱਥੇ ਹਾਂ। ਸਾਡੀ ਅਗਰ ਕੁਛ ਚੀਜ਼ਾਂ ਪੂਰੀਆਂ ਨਹੀਂ ਹੋਈਆਂ ਤਾਂ ਬਹੁਤ ਸਾਰੀਆਂ ਨੇ ਜਿਹੜੀਆਂ ਪੂਰੀਆਂ ਹੋਈਆਂ। ਉਹਦੇ 'ਚੋਂ ਪਹਿਲੀ ਇਹ ਆ ਕਿ ਅਸੀਂ ਇਹ ਦੁਨੀਆ 'ਚ ਆ, ਦੂਜੀ ਇਹ ਆ ਕਿ ਅਸੀਂ ਜੀਵਤ ਹਾਂ, ਅਸੀਂ ਇਨਸਾਨ ਆ। ਇਨਸਾਨ ਦਾ ਇਸ ਦੁਨੀਆ 'ਚ ਇਨਸਾਨ ਬਣ ਕੇ ਆਉਣਾ ਹੀ ਇੱਕ ਸਭ ਤੋਂ ਵੱਡੀ ਪ੍ਰਾਪਤੀ ਹੈ ਅਤੇ ਇਹਦੇ ਲਈ ਆਪਣੇ ਆਪ ਨੂੰ ਬਲੈਸਡ ਸਮਝਣਾ ਚਾਹੀਦਾ, ਹੈ ਨਾ। ਅਤੇ ਤੀਜੀ ਸਭ ਤੋਂ ਜ਼ਰੂਰੀ ਇਹ ਗੱਲ ਆ ਕਿ ਅਸੀਂ ਪੂਰੀ ਤਰ੍ਹਾਂ ਨਾਲ ਦਿਮਾਗ ਮਨ ਤੋਂ ਸੋਚ ਸਕਦੇ ਹਾਂ, ਆਪਣੇ ਹਾਵ ਭਾਵ ਦੂਜੇ ਨੂੰ ਦੇਖ ਸਕਦੇ ਹਾਂ ਅਤੇ ਹਰ ਤਰ੍ਹਾਂ ਦੇ ਜਾਨਵਰ ਤੋਂ ਉੱਪਰ ਜੋ ਇਨਸਾਨ ਨੂੰ ਬਣਾਇਆ ਕੁਦਰਤ ਨੇ, ਉਹ ਬਹੁਤ ਵਧੀਆ ਬਣਾਇਆ। ਅਤੇ ਇਹ ਚੀਜ਼ ਜਦੋਂ ਤੁਸੀਂ ਸਮਝ ਲਈ ਨਾ, ਤਾਂ ਫਿਰ ਇਹ ਤੋਂ ਵੱਡੀ ਕੀ ਬਲੈਸਿੰਗ ਹੈ ਕਿ ਅਸੀਂ ਜੀਵਤ ਹਾਂ, ਅਸੀਂ ਹੋਸਪਿਟਲ 'ਚ ਨਹੀਂ, ਸਾਨੂੰ ਕੋਈ ਬਿਮਾਰੀ ਪਰੇਸ਼ਾਨੀ ਨਹੀਂ, ਜੇ ਹੈ ਵੀ ਹੈ ਤਾਂ ਉਹ ਸਾਡੀ ਪਾਵਰ ਨਾਲ ਅਸੀਂ ਠੀਕ ਕਰ ਲੈਣੀ ਆ। ਬਸ ਇਹ ਚੀਜ਼ਾਂ ਜਦੋਂ ਤੁਸੀਂ ਸੋਚਦੇ ਹੋ ਨਾ, ਤਾਂ ਬਾਕੀ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ। ਇਹ ਜ਼ਰੂਰ ਇੱਕ ਗੱਲ ਆ ਸੱਚਾਈ ਵਾਲੀ, ਜੋ ਤੁਸੀਂ ਸਮਝਦੇ ਵੀ ਹੋ ਅਤੇ ਸਮਝਦਾਰ ਵੀ ਹੋ ਅਤੇ ਸਮਝ ਵੀ ਰਹੇ ਹੋ ਕਿ ਆਪਾਂ ਕੀ ਬੋਲ ਰਹੇ ਹਾਂ, ਹੈ ਨਾ। ਚਲੋ ਆਪਾਂ ਅੱਜ ਨੌ ਨਵੰਬਰ ਵੀਹ ਸੌ ਪੱਚੀ, ਥੋੜ੍ਹੀ ਲੇਟ ਹੋ ਜਾਂਦੀ ਹੈ ਵੀਡੀਓ ਪਾਉਣੀ ਅਤੇ ਪਰ ਆਪਾਂ ਕੱਲ੍ਹ ਤੋਂ ਟਾਈਮ 'ਤੇ ਪਾ ਦਿਆ ਕਰਾਂਗੇ। ਨੌ ਨਵੰਬਰ ਵੀਹ ਸੌ ਪੱਚੀ ਦਿਨ ਐਤਵਾਰ ਦਾ, ਪੰਚਮੀ ਤਿਥੀ ਆ ਅਤੇ ਪੰਚਮੀ ਤਿਥੀ 'ਤੇ ਆਂਧਰਾ ਨਕਸ਼ਤਰ, ਰਾਹੂ ਦਾ ਨਕਸ਼ਤਰ ਰਾਤ ਨੂੰ ਅੱਠ ਵੱਜ ਕੇ ਪੰਜ ਮਿੰਟ ਤੱਕ ਚੱਲੇਗਾ ਅਤੇ ਚੰਦਰਮਾ ਜੋ ਨੇ ਜਾ ਚੁੱਕਿਆ ਮਿਥੁਨ ਰਾਸ਼ੀ ਵਿੱਚ। ਅੱਜ ਨੌ ਤਰੀਕ ਵਾਲੇ ਦਿਨ ਮਿਥੁਨ ਰਾਸ਼ੀ ਚੰਦਰਮਾ, ਅੱਜ ਬੁੱਧ ਵਕਰੀ ਹੋ ਜਾਣਗੇ ਚੌਵੀ ਉਨੱਤੀ 'ਤੇ, ਅਤੇ ਨਾਲ ਹੀ ਅੱਜ ਐਤਵਾਰ ਵਾਲੇ ਦਿਨ, ਰਵੀਵਾਰ ਯਾਨੀ ਐਤਵਾਰ ਵਾਲੇ ਦਿਨ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਜਾਂਚ ਲੈਣਾ ਚਾਹੀਦਾ ਸਮੇਂ ਨੂੰ ਜਦੋਂ ਕੋਈ ਸ਼ੁਭ ਕੰਮ ਕਰਨਾ ਹੋਵੇ ਤਾਂ। ਓਕੇ, ਅਤੇ ਹੁਣ ਆਪਾਂ ਜਾਣਦੇ ਹਾਂ ਤੁਹਾਡੇ ਸ਼ੁਭ ਸਿਤਾਰੇ। ਸਭ ਤੋਂ ਪਹਿਲਾਂ ਤੁਹਾਡੇ ਐਸਟ੍ਰੋਲੋਜੀ ਵਿਦ ਲੌਜਿਕ, ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਤੀਜੇ ਚੰਦਰ ਚਲਾ ਗਿਆ, ਕੱਲ੍ਹ ਦੁਪਹਿਰ ਤੋਂ ਬਾਅਦ ਹੀ ਚਲਾ ਗਿਆ ਸੀ ਤੀਜੇ ਚੰਦਰਮਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਮਨ ਕਨਫਿਊਜ਼ ਹੈ, ਟੈਨਸ਼ਨ 'ਚ ਹੈ। ਕਿਉਂ? ਪ੍ਰੇਮ ਸੰਬੰਧਾਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਅਤੇ ਨਾਲ ਥੋੜ੍ਹੀ ਬੇਚੈਨੀ ਵੀ ਚੜ੍ਹੀ ਹੋਈ ਹੈ, ਥੋੜ੍ਹੀ ਉਦਾਸੀ ਵੀ ਜ਼ਰੂਰ ਹੈ, ਪਰ ਨਾਲ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਥੋੜ੍ਹੀ ਜਿਹੀ ਬਾਣੀ 'ਚ ਮਿਠਾਸ ਰੱਖੋ, ਥੋੜ੍ਹੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਜਾਣਗੇ, ਠੀਕ ਹੈ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਦੂਸਰੇ ਸਥਾਨ 'ਚ ਹੈ, ਧਨ ਬਿਜ਼ਨਸ ਵਪਾਰ ਲਈ ਚੰਗਾ ਹੈ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਪਰ ਫਿਰ ਵੀ ਕੋਈ ਡੀਲ ਕਰਦੇ ਸਮੇਂ, ਕਿਸੇ ਨਾਲ ਖਾਸ ਤੌਰ 'ਤੇ ਫੋਨ 'ਤੇ ਗੱਲ ਕਰਦੇ ਸਮੇਂ ਕੁਛ ਕੁ ਚੀਜ਼ਾਂ ਦਾ ਧਿਆਨ ਰੱਖੋ। ਅਤੇ ਕੋਈ ਕੋਈ ਵੀ ਵੈਸੇ ਸੰਡੇ ਆ ਅਤੇ ਫੰਡੇ ਨੂੰ ਇਹਨੂੰ ਬਣਾਉਣਾ, ਤੁਸੀਂ ਕੋਈ ਮੂਵੀ ਵਗੈਰਾ ਦੇਖਣ ਦਾ ਪ੍ਰੋਗਰਾਮ ਬਣ ਰਿਹਾ ਤਾਂ ਪਰਿਵਾਰ ਨੂੰ ਲੈ ਕੇ ਜ਼ਰੂਰ ਜਾਓ, ਦਿਨ ਅੱਛਾ ਜਾਏਗਾ।
ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਜ਼ਰੂਰ ਪਾ ਦੇਣੀ ਹੈ। ਜੈਮਿਨੀ ਮਿਥੁਨ ਰਾਸ਼ੀ, ਜਿੱਦ ਕੇ ਅੜ ਕੇ ਕੰਮ ਨਾ ਕਰੋ, ਮੌਸਮ ਬਦਲ ਰਿਹਾ, ਆਪਣੀ ਸਿਹਤ ਦਾ ਧਿਆਨ ਰੱਖੋ। ਨਜ਼ਲਾ, ਜ਼ੁਕਾਮ, ਛਿੱਕਾਂ ਤੰਗ ਕਰਨਗੀਆਂ ਤੇ ਸਿਹਤ ਖਰਾਬ ਹੋ ਸਕਦੀ ਹੈ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ ਹੈ ਤੇ ਕੱਚ ਦਾ ਗਲਾਸ ਅੱਜ ਨਹੀਂ ਵਰਤਣਾ। ਸ਼ੁਭ ਰੰਗ ਹਲਕਾ ਜਿਹਾ ਪਿਸਤਾ ਕਲਰ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਬ੍ਰਹਿਸਪਤ ਲਗਨ 'ਚ ਚੱਲ ਰਿਹਾ, ਉੱਚ ਦਾ ਰਾਹੂ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਡਿਪਰੈਸ਼ਨ 'ਚ ਜਾਣ ਵਾਲੀ ਹਾਲਤ, ਛੋਟੀ ਛੋਟੀ ਗੱਲ ਤੇ ਕਲੇਸ਼, ਇਹ ਚੰਗੀ ਗੱਲ ਨਹੀਂ ਹੈ। ਪਰਿਵਾਰ ਵਿੱਚ ਹਰ ਗੱਲ ਆਪਣੀ ਮਨਾਉਣੀ ਚੰਗੀ ਨਹੀਂ ਹੈ, ਦੂਜੇ ਦੀ ਸੁਣ ਵੀ ਲੈਣੀ ਚਾਹੀਦੀ ਹੈ, ਤਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਪਰਿਵਾਰ ਦਾ ਸਾਥ ਮਿਲ ਜੇਗਾ ਤੇ ਉਲਝੇਵਿਆਂ ਤੋਂ ਵੀ ਥੋੜ੍ਹੀ ਰਿਲੈਕਸ ਮਿਲ ਜੇਗੀ। ਤੇ ਨਾਲ ਕੋਸ਼ਿਸ਼ ਇਹ ਵੀ ਕਰਨੀ ਆ ਕਿ ਆਪਣਾ ਕੰਮ ਸਮੇਂ ਤੇ ਨਿਬੇੜ ਲੈਣਾ। ਸ਼ੁਭ ਰੰਗ ਅੱਜ ਮਸਟਰਡ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਰਕਲ ਦਾ ਸਾਥ ਮਿਲ ਰਿਹਾ ਤੁਹਾਨੂੰ ਚੰਗਾ, ਛੋਟੇ ਵੱਡੇ ਭਾਈ ਭੈਣ ਦਾ ਸਾਥ ਵੀ ਮਿਲ ਰਿਹਾ। ਕੰਮਕਾਰ ਬਦਲਣ ਨੂੰ ਲੈ ਕੇ ਅਗਲੇ ਹਫਤੇ ਥੋੜ੍ਹੀ ਜਿਹੀ ਪਰੇਸ਼ਾਨੀ ਵੱਧ ਸਕਦੀ ਆ, ਪਰ ਹਰ ਰੋਜ਼ ਆਪਾਂ ਤੁਹਾਨੂੰ ਕਹਿੰਦੇ ਆ ਕਿ ਵਾਹਨ ਧਿਆਨ ਨਾਲ ਚਲਾਓ। ਮੈਡੀਟੇਸ਼ਨ ਕਰਨੀ ਤੁਹਾਡੇ ਲਈ ਅੱਜ ਸਭ ਤੋਂ ਵਧੀਆ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪਿਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਥੋੜ੍ਹੀ ਵੱਧ ਰਹੀ ਆ। ਵਰਗੋ ਜਾਨੀ ਕੰਨਿਆ ਰਾਸ਼ੀ। ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਤਕਰੀਬਨ ਠੀਕ, ਲੰਬੀ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ, ਕਿਤੇ ਕਿਤੇ ਜਾਣ ਦਾ ਫੈਮਿਲੀ ਨਾਲ ਪ੍ਰੋਗਰਾਮ ਬਣ ਰਿਹਾ ਤਾਂ ਮਨ ਖੁਸ਼ ਰਹੇਗਾ। ਖਿਜੋ ਘੱਟ ਤੇ ਗੁੱਸਾ ਘੱਟ ਕਰੋ ਤੇ ਸਵੇਰ ਤੋਂ ਹੀ ਮੱਥੇ ਤੇ ਦੁੱਧ ਲਾ ਲਓ, ਚੰਦਨ ਵੀ ਲਗਾ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ, ਦੇਖਿਆ ਜਾਵੇ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਸੂਰਜ ਤੇ ਸ਼ੁੱਕਰ ਦੀ ਯੁਤੀ ਹੈ, ਥੋੜ੍ਹੀ ਸਕਿਨ ਪ੍ਰੋਬਲਮ, ਥੋੜ੍ਹੀ ਐਲਰਜੀ, ਥੋੜ੍ਹੀ ਗਲੇ ਦੀ ਪ੍ਰੋਬਲਮ ਤੰਗ ਕਰ ਰਹੀ ਆ। ਰਾਹੂ ਦਾ ਨਕਸ਼ਤਰ ਭਾਵੇਂ ਮਿੱਤਰ ਹੈ, ਪਰ ਪੇਟ ਸੰਬੰਧੀ, ਗੈਸ ਸੰਬੰਧੀ ਪਰੇਸ਼ਾਨੀ ਤੁਹਾਨੂੰ ਵੀ ਤੰਗ ਕਰੇਗੀ, ਤਾਂ ਸੈਰ ਜ਼ਰੂਰ ਕਰਨੀ। ਬੇਸ਼ੱਕ ਐਤਵਾਰ ਹੈ, ਪਰ ਸੈਰ ਜ਼ਰੂਰ ਕਰੋ ਥੋੜ੍ਹੀ ਜਿਹੀ ਤੇ ਇੱਕ ਗੁੜ ਲੈ ਕੇ ਗਾਂ ਨੂੰ ਖਿਲਾ ਦਿਓ, ਅੱਛਾ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਥੋੜ੍ਹੇ ਜਿਹੇ ਮਨ ਨੂੰ ਡਿਸਟਰਬ ਕਰਨ ਵਾਲੇ ਆ। ਇੱਕ ਤੇ ਚੰਦਰ ਅੱਠ ਚਲਾ ਗਿਆ, ਉੱਪਰ ਜੀ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਬਸ ਭੱਜ ਨੱਠ ਜੀ, ਥਕਾਵਟ ਜਿਹੀ, ਆਹ ਕਰ ਲਓ ਜੀ, ਆਹ ਕਰ ਲਓ, ਉਸ ਤੋਂ ਬਾਅਦ ਆਹ ਕਰ ਲਓ, ਇੱਦਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਤੁਹਾਡੇ ਮਨ 'ਚ ਤੇ ਦਿਮਾਗ 'ਚ। ਇੱਕ ਤੇ ਹਰਾ ਰੰਗ ਅੱਜ ਪਾਉਣਾ ਨਹੀਂ ਹੈ ਤੇ ਦੂਜਾ ਹਰੀ ਇਲਾਇਚੀ ਦਾ ਸੇਵਨ ਕਰਨਾ ਵੈਸੇ ਸ਼ੁਭ ਹੈ, ਜਾਂ ਤੁਲਸੀ ਵਾਲੇ ਪੱਤੇ ਦੀ ਚਾਹ ਵੀ ਪੀ ਸਕਦੇ ਹੋ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਪਰ ਜ਼ਰੂਰੀ ਹੋਵੇ ਤਾਂ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਤੇ ਮਾਂ ਦਾ ਆਸ਼ੀਰਵਾਦ ਲੈ ਕੇ ਕਰੋ। ਸ਼ੁਭ ਰੰਗ ਅੱਜ ਰਹਿਣ ਵਾਲਾ ਰੈੱਡ ਕਲਰ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਹੋ ਰਹੇ ਆ ਪ੍ਰੇਮ ਸੰਬੰਧਾਂ ਨੂੰ ਲੈ ਕੇ। ਰਿਸ਼ਤਿਆਂ ਨੂੰ ਅੱਗੇ ਵਧਾਉਣ ਲਈ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪਰਿਵਾਰ ਦੀ ਸਲਾਹ ਨਾਲ ਚੱਲੋ, ਧੋਖੇ ਤੋਂ ਬਚੋ, ਧੋਖਾ ਹੋ ਸਕਦਾ, ਤਾਂ ਇਸ ਕਰਕੇ ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ ਹੈ। ਤੇ ਦੂਜੀ ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਕਿਤੇ ਨਾ ਕਿਤੇ ਪੇੜ ਲਗਾ ਦਿਓ, ਅੱਛਾ ਰਹੇਗਾ ਨਕਸ਼ਤਰ ਦੇ ਹਿਸਾਬ ਨਾਲ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਸਿਤਾਰੇ, ਹਰ ਕੰਮ ਲੇਟ ਹੋਣਾ, ਅੱਛੇ ਲੋਕਾਂ ਨਾਲ ਸੰਬੰਧ ਨੇ ਪਰ ਫਾਇਦਾ ਨਾ ਹੋਣਾ, ਹਰ ਤਰ੍ਹਾਂ ਨਾਲ ਕੋਰਟ ਕਚਹਿਰੀ ਦੇ ਚੱਕਰਾਂ ਦੇ ਲਈ ਥੋੜ੍ਹੀ ਅਗਲਾ ਹਫਤਾ ਜੋ ਹੈ ਥੋੜ੍ਹਾ ਬਿਜ਼ੀ ਜਾ ਸਕਦਾ, ਪਰ ਫਿਰ ਵੀ ਕੋਸ਼ਿਸ਼ ਕਰੋ ਕਿਸੇ ਦੀ ਜ਼ਮਾਨਤ ਖਮਾਨਤ 'ਚ ਨਾ ਪਵੋ ਜਦੋਂ ਤੱਕ ਸੂਰਜ ਸ਼ੁੱਕਰ ਨਾਲ ਹੈ। ਬੁੱਧ ਆ ਜਾਏਗਾ ਵਾਪਸ ਤਾਂ ਸਹੀ ਹੋ ਜਾਏਗਾ।
ਅਕੁਏਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ, ਸਰਕਾਰੀ ਦਰਬਾਰੇ ਨੇਮ ਫੇਮ ਲਈ ਚੰਗੇ ਆ। ਚੰਗੀ ਡੀਲ ਹੋਣ ਦੇ ਆਸਾਰ ਤੁਹਾਨੂੰ ਅਗਲੇ ਹਫਤੇ ਨਜ਼ਰ ਆ ਰਹੇ ਆ। ਰਾਹੂ ਦਾ ਨਕਸ਼ਤਰ ਮਿੱਤਰ ਹੈ। ਪ੍ਰਾਪਰਟੀ ਸੇਲ ਪਰਚੇਜ ਕਰਨ ਵਾਲਿਆਂ ਦੇ ਲਈ ਇਹ ਹਫਤਾ ਪੂਰਾ ਅੱਛਾ ਜਾਣ ਵਾਲਾ ਹੈ। ਥੋੜੀ ਮਸਲਜ਼ ਪ੍ਰੋਬਲਮ ਤੁਹਾਨੂੰ ਤੰਗ ਜ਼ਰੂਰ ਕਰੇਗੀ। ਦੁੱਧ ਮੱਥੇ ਤੇ ਲਾਓ ਜਾਂ ਬਦਾਮ ਜਾਂ ਫਲ ਬੱਚਿਆਂ ਨੂੰ ਦਿਓ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦਿਓ, ਅੱਛਾ ਰਹੇਗਾ। ਰਸੋਈ 'ਚ ਬੈਠ ਕੇ ਖਾਣਾ ਖਾਣਾ ਹੋਰ ਵੀ ਵਧੀਆ। ਪਰਿਵਾਰ 'ਚ ਬੈਠ ਕੇ ਇੱਕ ਟਾਈਮ ਖਾਣਾ ਜ਼ਰੂਰ ਖਾਓ। ਦੇਖੋ, ਐਤਵਾਰ ਦਾ ਦਿਨ ਹੈ, ਬੱਚਿਆਂ ਨਾਲ ਟਾਈਮ ਸਪੈਂਡ ਕਰੋ, ਬਹੁਤ ਵਧੀਆ। ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਕੋਸ਼ਿਸ਼ ਕਰੋ ਇੱਕ ਤਾਂਬੇ ਦਾ ਪੈਸਾ ਪਾਣੀ 'ਚ ਸੁੱਟ ਦਿਓ। ਸੂਰਜ ਅੱਠ ਦਾ ਇਹ ਬਹੁਤ ਵਧੀਆ ਫਲ ਆ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਬੈਸਟ ਵਧੀਆ ਬਣਾ ਸਕਦੇ ਹਾਂ। ਹੁਣ ਸੁਣੋ ਕਿ ਆਮ ਤੌਰ ਤੇ ਲੋਕ ਵਾਸਤੂ ਨੂੰ ਲੈ ਕੇ ਥੋੜ੍ਹੇ ਕਾਫੀ ਕਨਫਿਊਜ਼ ਰਹਿੰਦੇ ਆ ਕਿ ਕਿਹੜੀ ਸਾਈਡ ਵਾਲਾ ਗੇਟ ਜ਼ਿਆਦਾ ਬੈਸਟ ਹੁੰਦਾ ਹੈ, ਹੈ ਨਾ? ਤਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗੀ ਹਾਂ ਕਿ ਦਿਸ਼ਾਵਾਂ ਦਾ ਆਪਣਾ ਬਿਲਕੁਲ ਵਧੀਆ ਵਧੀਆ ਪ੍ਰਭਾਵ ਹੈ। ਹਰ ਦਿਸ਼ਾ ਪਾਵਰਫੁੱਲ ਹੈ, ਹਰ ਦਿਸ਼ਾ ਪਾਵਰਫੁੱਲ ਹੈ, ਪਰ ਕਈ ਜਗ੍ਹਾ ਤੇ ਕੁਛ ਇਸ ਤਰ੍ਹਾਂ ਦੇ ਗ੍ਰਹਿ ਬੈਠੇ ਹੁੰਦੇ ਆ ਜਿੱਥੇ ਜਿਸ ਅਗਰ ਉਸ ਦਿਸ਼ਾ ਵੱਲ ਗੇਟ ਬਣਾਇਆ ਜਾਵੇ ਤਾਂ ਕਈ ਵਾਰੀ ਬਹੁਤੀਆਂ ਪਰੇਸ਼ਾਨੀਆਂ ਦਾ ਕਾਰਨ ਬਣਦੇ। ਜਿੱਦਾਂ ਬੁੱਧ ਬੁੱਧ ਗ੍ਰਹਿ ਅਗਰ ਕਿਸੇ ਦੀ ਜਨਮ ਪੱਤਰੀ ਵਿੱਚ ਖਰਾਬ ਹੋਵੇ, ਅੱਠਵੇਂ ਹੋਵੇ ਜਾਂ ਬਾਰ੍ਹਵੇਂ ਹੋਵੇ, ਤਾਂ ਅਗਰ ਉਹ ਨੌਰਥ ਦਿਸ਼ਾ ਵਾਲੀ ਸਾਈਡ 'ਤੇ ਘਰ ਬਣਾਉਂਦੇ ਆ, ਨੌਰਥ ਦਿਸ਼ਾ ਬੁੱਧ ਦੀ ਮੰਨੀ ਜਾਂਦੀ ਹੈ, ਤਾਂ ਬੁੱਧ ਦੀ ਪਾਵਰ ਵੱਧ ਜਾਂਦੀ ਹੈ। ਉਹ ਅੱਠਵੇਂ ਬੈਠਾ ਬੁੱਧ, ਅੱਠਵਾਂ ਖਾਨਾ ਮੌਤ, ਬਾਰ੍ਹਵਾਂ ਖਾਨਾ ਖਰਚ ਦਾ ਹੈ, ਤਾਂ ਉੱਥੇ ਜ਼ਿਆਦਾ ਉਸਦੀ ਹੋਰ ਪਾਵਰ ਦੀ ਸਥਾਪਨਾ ਹੋਣ ਦੇ ਨਾਲ ਉਹ ਨੌਰਥ ਦਿਸ਼ਾ ਵੀ ਕਈ ਵਾਰੀ ਸ਼ੁਭ ਫਲ ਨਹੀਂ ਦਿੰਦੀ। ਤਾਂ ਇਸ ਕਰਕੇ ਇਹ ਕੋਈ ਵਹਿਮ ਵਾਲੀ, ਮੈਂ ਬਹੁਤੇ ਲੋਕ ਦੇਖੇ ਆ ਜਿਹੜੇ ਕਹਿੰਦੇ ਆ ਜੀ ਨੌਰਥ ਵਾਲੇ ਪਾਸੇ ਘਰ ਹੈ, ਫਿਰ ਵੀ ਬਿਜ਼ਨਸ ਨਹੀਂ ਚੱਲਦਾ, ਵਪਾਰ ਨਹੀਂ ਚੱਲਦਾ, ਅਸੀਂ ਬੜੇ ਪਰੇਸ਼ਾਨ ਹਾਂ। ਗ੍ਰਹਿਾਂ 'ਚ ਵੀ ਇੰਨੀ ਪ੍ਰੋਬਲਮ ਹੁੰਦੀ ਨਹੀਂ ਹੈ। ਅਤੇ ਫਿਰ ਦੇਖਿਆ ਜਾਂਦਾ ਹੈ ਕਿ ਨੌਰਥ ਦੀ ਦਿਸ਼ਾ ਇਹਨਾਂ ਨੂੰ ਕਿਉਂ ਨਹੀਂ ਸ਼ੁਭ ਫਲ ਦੇ ਰਹੀ। ਤਾਂ ਕਈ ਵਾਰੀ ਗ੍ਰਹਿਾਂ ਦੀ ਸਥਿਤੀ ਜੋ ਹੈ ਉਹ ਸਾਨੂੰ ਅਗਰ ਅਸੀਂ ਉਸ ਮੁਤਾਬਕ ਵਾਸਤੂ ਦੀ ਡਾਇਰੈਕਸ਼ਨ ਚੁਣੀਏ ਤਾਂ ਫਿਰ ਜ਼ਿਆਦਾ ਅੱਛਾ ਫਲ ਸਾਨੂੰ ਮਿਲਦਾ ਹੈ। ਉਸ ਤੋਂ ਵੀ ਜ਼ਰੂਰੀ ਕੀ ਹੈ ਕਿ ਅਗਰ ਹੋ ਵੀ ਜਾਵੇ, ਜੇ ਬੁੱਧ ਅੱਠ ਹੈ ਤਾਂ ਨੌਰਥ ਦਿਸ਼ਾ ਵੱਲ ਘਰ ਹੈ, ਜਦ ਬੁੱਧ ਬਾਰਾਂ ਹੈ ਤਾਂ ਨੌਰਥ ਦਿਸ਼ਾ ਵੱਲ ਘਰ ਹੈ, ਤਾਂ ਉਸ ਦਿਸ਼ਾ ਦੇ ਵੱਲ ਨੌਰਥ ਦੇ ਲਈ ਬੁੱਧ ਦੀਆਂ ਚੀਜ਼ਾਂ ਨੂੰ ਹਟਾ ਦਿਓ। ਸਮਝ ਗਏ? ਤਾਂ ਕੀ ਹੁੰਦਾ ਏ, ਉਸ ਦਿਸ਼ਾ 'ਚੋਂ ਬੁੱਧ ਦੀ ਪਾਵਰ ਘਟ ਜਾਂਦੀ ਹੈ। ਉਸ ਦਿਸ਼ਾ 'ਤੇ ਚੰਦਰ ਦੀਆਂ ਚੀਜ਼ਾਂ ਕਾਇਮ ਕਰ ਲਓ। ਚੰਦਰ ਜੋ ਹੈ ਉਹ ਨੌਰਥ ਦਿਸ਼ਾ ਦਾ ਕਾਰਕ ਪਾਣੀ ਹੈ, ਉਹ ਕਾਰਕ ਮੰਨਿਆ ਜਾਂਦਾ, ਪਰ ਬੁੱਧ ਨੂੰ ਉਸ ਦਿਸ਼ਾ 'ਚੋਂ ਹਟਾ ਦੇਣ ਨਾਲ ਬੁੱਧ ਦੀ ਐਨਰਜੀ ਘੱਟ ਤੇ ਚੰਦਰ ਦੀ ਵਧਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕਿਉਂਕਿ ਸੱਤਰ ਪਰਸੈਂਟ ਪਾਣੀ ਸਰੀਰ 'ਚ ਵੀ ਹੈ, ਸੱਤਰ ਪਰਸੈਂਟ ਧਰਤੀ 'ਤੇ ਵੀ ਹੈ, ਅਤੇ ਇਹ ਚੰਦਰ ਜੋ ਹੈ ਸਾਡੇ ਮਨ ਦਾ ਹੀ ਕਾਰਕ ਹੈ ਅਤੇ ਮਨ ਦੇ ਪਿੱਛੇ ਹੀ ਸਾਰੀ ਚੀਜ਼ ਭੱਜੀ ਫਿਰਦੀ ਹੈ।
ਤਾਂ ਉਹਦੇ ਨਾਲ ਨਹੀਂ ਚੀਜ਼ਾਂ ਸਹੀ ਹੁੰਦੀਆਂ। ਪ੍ਰੈਕਟੀਕਲੀ ਤੌਰ 'ਤੇ, ਸਿੱਧੇ ਤੌਰ 'ਤੇ ਦੇਖਿਆ ਜਾਵੇ, ਬੜੀ ਸਿੰਪਲ ਜਿਹੀਆਂ ਗੱਲਾਂ ਨੇ, ਪਰ ਕਈ ਵਾਰੀ ਅਸੀਂ ਇਸ ਨੂੰ ਕ੍ਰਿਟੀਕਲ ਕਰ ਲੈਂਦੇ ਹਾਂ, ਬਹੁਤ ਘੁਮਾ ਜਿਹਾ ਦਿੰਦੇ ਹਾਂ, ਤੇ ਪਰ ਅਸਲ ਦੇ ਵਿੱਚ ਇਹੀ ਗੱਲਬਾਤ ਹੈ ਕਿ ਜਦੋਂ ਸਾਨੂੰ ਕੋਈ ਦਿਸ਼ਾ ਅੱਛੀ ਐਨਰਜੀ ਨਹੀਂ ਦੇ ਰਹੀ ਤਾਂ ਉਹਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।